ਪਾ ਸਾਰੇ ਜਾਣਦੇ ਆ ਕਿ ਅੱਜ ਪੰਜਾਬ ਦੇ ਹਾਲਾਤ ਅਨੇਕ ਗੰਭੀਰ ਹੋ ਚੁੱਕੇ ਨੇ ਬਾੜ ਕਰਕੇ ਕਿ ਪਹਿਲਾਂ ਤਾਂ ਦੋ ਪਾਸੇ ਦੇ ਦਰਿਆ ਦਾ ਹੀ ਮਾਰ ਚਿੱਤੀ ਹੁਣ ਸਤਲੁਜ ਵੀ ਆਪਣੀ پوری ਮਾਰ ਪੰਜਾਬ ਨੂੰ ਮਾਰ ਰਿਹਾ ਹੈ ਔਰ ਇਹ ਇਸ ਹਾਲਾਤ ਦੇ ਵਿੱਚ ਇਸ ਹਾਲਾਤ ਦੇ ਵਿੱਚ ਪੰਜਾਬ ਤਰਾਈ-ਤਰਾਈ ਕਰ ਰਿਹਾ ਔਰ ਸਾਡੀ ਸੈਂਟਰ ਸਰਕਾਰ ਐਸੀ ਬੇਰੁਖੀ ਇਹਨਾਂ ਦੇ ਮਨ ਚ ਆਈ ਹੋਈ ਹੈ ਕਿ ਅੱਜ ਮੈਨੂੰ ਪੰਜਾਬ ਬਾਜਪਾ ਦਾ মিডিਆ ਪੈਨਲਿਸਟ ਹੋਣ ਦੇ ਬਾਵਜੂਦ ਬੜਾ ਦੁੱਖ ਹੋ ਰਿਹਾ ਸੀ ਲੋਕ ਪੁੱਛਦੇ ਸੀ ਸਾਨੂੰ ਕਿ ਯਾਰ ਤੁਸੀਂ ਕਿੱਥੇ ਹੈਗੇ ਕਿੱਥੇ ਤੁਹਾਡਾ ਸਰਕਾਰ ਤੁਸੀਂ ਕੋਈ ਕਿਸੇ ਹੋਰ ਕੰਟਰੀ ਦੇ ਵਿੱਚ ਵਿਵਤਾ ਆਂਦੀ ਹੈ ਛਾ ਟਵੀਟ ਵੀ ਹੁੰਦਾ ਉੱਤੇ ਹੈਲਪ ਵੀ ਅਸੀਂ ਭੇਜ ਦਿੰਦੇ ਆ ਅੱਜ ਤੁਹਾਡਾ ਆਪਣਾ ਪੰਜਾਬ ਤੁਹਾਡੀ ਜਨਮ ਭੂਮੀ ਔਰ ਤੁਹਾਡੇ ਆਪਣੇ ਭਾਈਚਾਰਾ ਅੱਜ ਪੀੜਿਤ ਹੈ ਤੇ ਤੁਹਾਡਾ ਤਾਂ ਕੋਈ ਰੋਲ ਹੀ ਨਜ਼ਰ ਨਹੀਂ ਆ ਰਿਹਾ ਤੇ ਮਨ 'ਚ ਬੜੀ ਵੀਰਾ ਇਸ ਨੂੰ ਲੈ ਕੇ ਹੋਈ ਇਸ ਐਸੀ ਬੇਨਤੀ ਵੀ ਕੀਤੀ ਮੈਂ ਉੱਪਰ ਵੀ ਗੱਲ ਕੀਤੀ ਪਾਰਟੀ ਦੇ ਵਿੱਚ ਤੇ ਸਾਡੇ ਪੰਜਾਬ ਦੇ ਵਿੱਚ ਵੀ ਲੀਡਰਸ਼ਿਪ ਨੇ ਕੋਈ ਹੰਕਾਰਾ ਨਹੀਂ ਦਿੱਤਾ ਕਿ ਅਸੀਂ ਜਾ ਕੇ ਪੀੜਤਾ ਦੇ ਨਾਲ ਖੜੀਏ ਕੋਈ ਕੋਈ ਸਹਿਯੋਗ ਨਹੀਂ ਮਿਲ ਰਿਹਾ ਦਾ ਐਸਾ ਕੋਈ ਮੂਵਮੈਂਟ ਹੀ ਨਹੀਂ ਕੋਈ ਨਿਰਦੇਸ਼ ਹੀ ਨਹੀਂ ਜੇ ਕੋਈ ਨਿਰਦੇਸ਼ ਨਹੀਂ ਹੈ ਤੇ ਫਿਰ ਐਸੀ ਜੇ ਆਪਣੇ ਲੈਵਲ ਤੇ ਕੁਝ ਕਰਨਾ ਚਾਹੁੰਦੇ ਆ ਕੁਝ ਕਰਨਾ ਚਾਹੁੰਦੇ ਆ ਤਾਂ ਫਿਰ ਐਸੀ ਸੋਚਦੇ ਆ ਕਿ ਅਸੀਂ ਜਿਹੜੀਆਂ ਜਦੀਰਾ ਪਾ ਕੇ ਕਰੀਏ ਇਸ ਲਈ ਮੈਂ ਆਪਣੇ ਜਿਹੜਾ ਮੈਂ ਪੈਨਲਿਸਟਾ ਮੇਰੇ ਕੋਲਤਾ ਮੋਤੋ ਦਾ ਸੁਦਤਾ ਦਾ ਸਟੀਫਾ ਦੇ ਰਿਹਾ। ਔਰ ਤਾਂ ਕਿ ਪੰਜਾਬ ਦੇ ਵਿੱਚ ਅਸੀਂ ਜਿਹੜੇ ਜੁੜੇ ਸੀ ਭਾਜਪਾ ਨਾਲ, ਜਜ਼ਬਾਤ ਨਾਲ ਜੁੜੇ ਸੀ। ਉਦੋਂ ਸਾਨੂੰ ਕੋਈ ਰਾਜਨੀਤਿਕ ਮੰਚਾ ਨਹੀਂ ਸੀ ਇਹ ਚਾਹੀਦਾ ਜੋ ਚਾਹੀਦਾ ਹੈ। ਨਾ ਕੋਈ ਅਸੀਂ ਸ਼ਰਤਾਂ ਰੱਖੀਆਂ। ਸਾਰਿਆਂ ਨੂੰ ਪਤਾ ਹੈ ਕਿ ਮੈਂ ਅੱਤਵਾਦ ਵੇਲੇ ਵੀ ਜ਼ਮੀਨੀ ਲੜਾਈ ਲੜੀ ਆ ਤੇ ਅੱਤਵਾਦੀਆਂ ਨੇ ਮੇਰੇ ਤੇ ਦੋ ਵਾਰੀ ਟੈਰੋਰਿਸਟ ਅਟੈਕ ਕੀਤੇ। ਲੇਕਿਨ ਉਹਦੇ باوجود ਅਸੀਂ ਇੱਕ ਗਨਮੈਨ ਵੀ ਆਪਣੇ ਕੋਲ ਨਹੀਂ ਰੱਖਿਆ। कोरोना तो वार सारा कुछ वापस करता उन लोगोंने सियासत ਦੇ ਵਿੱਚ ਇਹ ਵੀ ਕਿਹਾ ਕਿ ਬੀਜੇਪੀ ਚ ਗਰਮੇਨਾ ਕਰਕੇ ਆਂਦੇ ਲੇਕਿਨ ਅਸੀਂ ਆਪਣੇ ਆਪ ਆਪਣੀ ਜ਼ਮੀਰ ਨੂੰ ਜਾਣਦੇ ਆ ਤੇ ਸਾਰੇ ਪਬਲਿਕ ਜਾਣਦੀ ਹੈ ਕਿ ਅਸੀਂ ਹਮੇਸ਼ਾ ਸਿਧਾਂਤਾਂ ਨੂੰ ਲੈ ਕੇ ਕੁਝ ਪ੍ਰਿੰਸੀਪਲ ਨੂੰ ਆਪਣੇ ਬਣਾ ਕੇ ਕਿਤੇ ਆਂ ਔਰ ਆਪਣੇ ਪ੍ਰਿੰਸੀਪਲ ਔਰ ਸੁਤੰਤਰਤਾ ਦਾ ਕੰਮ ਰਵਾਇਜ ਨਹੀਂ ਕੀਤਾ ਅੱਜ ਵੀ ਅਫਸੋਸ ਹੋ ਰਿਹਾ ਹੈ ਇਸ ਸਾਡਾ ਅੰਦਾਤਾ ਜਿਹੜਾ ਉਹਦੇ ਪਸ਼ੂ ਮਾਰ ਰਹੇ ਨੇ ਖੇਤੀ ਊਝੜ ਗਈ ਹੈ ਘਰ-ਬਾਰ ਛੱਤ ਬਹਿ ਗਈ ਹੈ ਪਾਣੀ ਦੇ ਵਿੱਚ ਤੇ ਉਹਨੂੰ ਰਾਹਤ ਦੇਣ ਦੀ ਬਜਾਏ ਜਿਹੜਾ ਵੱਡਾ ਹੱਥ ਹੈ ਉਹ ਸਿਰਫ ਉਪਚਾਰਿਕਤਾ ਨਿਭਾਣ ਸਾਡੇ ਚਾਹੇ ਕੇਂਦਰ ਦੇ ਮੰਤਰੀ ਨੇ ਹੋਰ ਨੇ ਉਹ ਹਰ ਗੱਲ ਦੇ ਵਿੱਚ ਕਿਤੇ ਨਾ ਕਿਤੇ ਸਾਨੂੰ ਨਜ਼ਰ ਆਉਂਦੇ ਸੀ ਆ ਹੁਣ ਇੰਨੀ ਧੀਰ ਹੋ ਗਈ ਹੈ ਸਾਨੂੰ ਕਿਤੇ ਨਜ਼ਰ ਹੀ ਨਹੀਂ ਆ ਰਹੀ ਇਹ ਫੋਟੋ ਸ਼ੈਸ਼ਨ ਬਣਾ ਦਿੱਤਾ ਇਸ ਲਈ ਅੱਜ ਪੀੜਾ ਹੁੰਦੀ ਐ ਆਪਣੇ ਉਹ ਪੰਜਾਬੀ ਭਰਾਵਾਂ ਨੂੰ ਦੇਖਦੇ ਹੋਏ ਜੇ ਰਾਸ਼ਟਰੀਵਾਦੀ ਗੱਲਾਂ ਦੀ ਤੇ ਸਾਡੀ ਜਨਮ ਭੂਮੀ ਆ ਪੰਜਾਬ ਤੇ ਪੰਜਾਬੀਆਂ ਸਾਡੇ ਭਰਾ ਨੇ ਪੰਜਾਬੀ ਦੇ ਨਾਲ ਜੁੜੇ ਹੋਏ ਨੇ ਸਾਡੇ ਅੱਜ ਹਾਲੀਵੁੱਡ ਬੋਲੀਵੁੱਡ ਹੋਰ ਕਲਾਕਾਰ ਸਾਰੇ ਐਨ ਆਰ ਆਈ ਭਰਾ ਐਨ ਜੀਓ ਜਿਹੜੇ ਹੋਰ ਪੰਜਾਬੀ ਸਾਡੇ ਬੈਠੇ ਨੇ ਉਹ ਸਾਰੇ ਕਿਤੇ ਨਾ ਕਿਤੇ ਸਾਨੂੰ ਵੀ ਪੁੱਛਦੇ ਨੇ ਕੀ ਦੱਸੋ ਯਾਰ ਕਿ ਦੀ ਕੀ ਮਦਦ ਕਰੀਏ ਦੱਸੋ ਕਿਹਦਾ ਕੀ ਕਰੀਏ ਸਰ ਕਿਹਨੂੰ ਭੇਜਿਆ ਇਹ ਅਸਤੀਫਾ ਤੁਸੀਂ ਮੈਂ ਅਸਤੀਫਾ ਆਪਣੇ ਪੰਜਾਬ ਦੇ ਪ੍ਰਧਾਨ ਨੂੰ ਹੀ ਭੇਜਣਾ ਸੀ ਉਹਨਾਂ ਨੂੰ ਭੇਜਿਆ ਸਰ ਮਨਜ਼ੂਰ ਹੋ ਗਿਆ ਉਹਦਾ ਦੇਖੋ ਇਹ ਇਹ ਗੱਲਾਂ ਇਸ ਟਾਈਮ ਰਾਜਨੀਤੀ ਦੀਆਂ ਨਹੀਂ ਮੈਨੂੰ ਇਹ ਨਹੀਂ ਹੈ ਕਿ ਮਨਜ਼ੂਰ ਹੈ ਜਾਂ ਮੈਂ ਇਹ ਕਰਨਾ ਮੇਰਾ ਮਕਸਦ ਹੈ